ਇਹ ਉਹ ਲੋਕ ਨੇ ਜਿਹੜਾ ਇਹਨਾਂ ਮਾੜੀਆਂ ਸਰਕਾਰਾਂ ਨੇ ਸਤਾਏ ਹੋਏ ਲੋਕ ਸੀਗੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਆਮ ਲੋਕਾਂ ਦੇ ਜਿਹੜੇ ਕਾਨੂੰਨ ਨੇ ਹੱਕਾਂ ਤੇ ਡਾਕਾ ਮਾਰਿਆ ਹੋਇਆ ਸੀਗਾ। ਇੱਕ ਪੈਸੇ ਦਾ ਕਾਗਜ਼ ਹੈ, ਇਹ ਪੈਸੇ ਦਾ ਕਾਗਜ਼ ਇਹਨਾਂ ਕੁਰਸੀਆਂ ਤੋਂ ਖੇਡ ਸ਼ੁਰੂ ਹੁੰਦਾ ਸੀਗਾ ਔਰ ਥੱਲੇ ਤੱਕ ਲੋਕ ਭੁਗਤਦੇ ਸੀ ਇਹਦਾ ਖਮਿਆਜਾ। ਛੋਟੇ ਵੀਰ, ਪੁਰਾਣੇ ਟੂਲ ਜਿਹੜੇ ਨੇ ਉਹਨਾਂ ਨੂੰ ਟੂਲ ਕਰਨ ਦੀ ਲੋੜ ਸੀਗੀ, ਉਹ ਟੂਲ ਹੋ ਗਏ ਨੇ। ਹੁਣ ਬਹੁਤ ਹੀ ਜ਼ਿਆਦਾ ਦੇਰ ਨਹੀਂ ਲੱਗਣੀ, ਬੜੀ ਛੇਤੀ ਥੈਲੇ ਚੋਂ ਬਿੱਲੀ ਬਾਹਰ ਆਏਗੀ। ਔਰ ਕਰੱਪਟ ਲੋਕ, ਭਾਵੇਂ ਲੋਕ ਕਰੱਪਟ ਹੋਣ ਭਾਵੇਂ ਅਧਿਕਾਰੀ ਕਰੱਪਟ ਹੋਣ, ਉਹ ਬਖਸ਼ੇ ਨਹੀਂ ਜਾਣਗੇ।
ਮਾਨ ਸਰਕਾਰ ਦੇ ਵੱਲੋਂ ਨਵੇਂ ਸਾਲ ਦੇ ਉੱਤੇ ਅੱਜ ਤੋਹਫਾ ਦਿੱਤਾ ਗਿਆ ਆ। ਪੈਂਡਿੰਗ ਪਏ ਇੰਤਕਾਲਾਂ ਨੂੰ ਲੈ ਕੇ ਅੱਜ ਵਿਸ਼ੇਸ਼ ਜਿਹੜਾ ਆਯੋਜਨ ਕੀਤਾ ਗਿਆ ਆ। ਡੇਰਾਬੱਸੀ ਦੇ ਵਿੱਚ ਖੜ੍ਹੇ ਆ ਸਾਡੇ ਨਾਲ MLA ਮੌਜੂਦ ਨੇ, ਗੱਲਬਾਤ ਕਰ ਲੈਂਦੇ। MLA ਸਾਹਿਬ, ਅ, ਕਾਫੀ ਭੀੜ ਆ ਲੋਕਾਂ ਦੀ, ਅ, ਇੰਤਕਾਲ ਲੰਬੇ ਸਮੇਂ ਤੋਂ ਪੈਂਡਿੰਗ ਸੀਗੇ ਤੇ ਅੱਜ ਇਹ ਖਾਸ ਕਰਕੇ ਛੁੱਟੀ ਵਾਲੇ ਦਿਨ ਜਿਹੜੇ ਆ ਲੋਕ ਸਾਰੇ ਬੁਲਾਏ ਗਏ।
ਜਿਹੜੇ ਇੰਤਕਾਲ ਅਦਾਲਤ ਡੇਰਾਬੱਸੀ ਅੱਜ ਛੇ ਤਰੀਕ ਨੂੰ ਲੱਗੀ ਹੈ ਜਨਵਰੀ ਨੂੰ, ਛੋਟੇ ਵੀਰੇ ਭੀੜ ਨਹੀਂ ਲੋਕਾਂ ਦੀ, ਇਹ ਉਹ ਲੋਕ ਨੇ ਜਿਹੜਾ ਇਹਨਾਂ ਮਾੜੀਆਂ ਸਰਕਾਰਾਂ ਨੇ ਸਤਾਏ ਹੋਏ ਲੋਕ ਸੀਗੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਆਮ ਲੋਕਾਂ ਦੇ ਜਿਹੜੇ ਕਾਨੂੰਨ ਨੇ ਹੱਕਾਂ ਤੇ ਡਾਕਾ ਮਾਰਿਆ ਹੋਇਆ ਸੀਗਾ। ਅੱਜ ਉਹ ਲੋਕ ਖੁੱਲ੍ਹ ਕੇ ਬਾਹਰ ਆਏ ਨੇ। ਔਰ ਦੇਖੋ, ਅੱਜ ਬੜੀ ਪਾਰਦਰਸ਼ਤਾ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਵਿੱਚੇ ਐਸਡੀਐਮ ਸਾਹਿਬ, ਵਿੱਚੇ ਤਹਿਸੀਲਦਾਰ, ਜਿਹੜੇ ਜਗ੍ਹਾ ਜਗ੍ਹਾ camp ਲਾ ਕੇ ਲੋਕਾਂ ਦੇ ਜਿਹੜੇ ਆ ਸਾਰੇ ਇੰਤਕਾਲ ਸੀ। ਅੱਜ ਇਹਨਾਂ ਜ਼ੀਰੋ ਇੰਤਕਾਲ ਸ਼ਾਮ ਤੱਕ ਰਿਪੋਰਟ ਸੀਐਮ ਸਾਹਿਬ ਨੇ ਮੰਗੀ ਸੀ ਔਰ ਇਹ ਕਾਫੀ ਹੱਦ ਤੱਕ ਡੇਰਾਬੱਸੀ ਮੇਰੇ ਖਿਆਲ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲੀ ਪਹਿਲ ਕਦਮੀ ਕਰਕੇ ਡੇਰਾਬੱਸੀ ਨੰਬਰ ਇੱਕ ਤੇ ਰਹੇਗਾ ਇਸ ਕੰਮ 'ਚ।
ਜੀ, ਪਹਿਲਾਂ ਵੀ ਤੁਸੀਂ ਸਰਕਾਰ 'ਚ ਰਹੇ ਹੋ, ਕੀ ਲੱਗਦਾ ਕਿ ਇੰਤਕਾਲ ਪੈਂਡਿੰਗ ਕਿਉਂ ਰਹਿ ਜਾਂਦੇ ਸੀਗੇ, ਕਿਉਂਕਿ ਪਿਛਲੀਆਂ ਵੀ ਸਰਕਾਰਾਂ?
ਯਾਰ ਛੋਟੇ ਵੀਰ, ਆਹ ਦੇਖੋ, ਇੱਕ ਪੈਸੇ ਦਾ ਕਾਗਜ਼ ਹੈ, ਇਹ ਪੈਸੇ ਦਾ ਕਾਗਜ਼ ਇਹਨਾਂ ਕੁਰਸੀਆਂ ਤੋਂ ਖੇਡ ਸ਼ੁਰੂ ਹੁੰਦਾ ਸੀਗਾ ਔਰ ਥੱਲੇ ਤੱਕ ਲੋਕ ਭੁਗਤਦੇ ਸੀ ਇਹਦਾ ਖਮਿਆਜਾ। ਲੇਕਿਨ ਆਹ ਸਰਕਾਰ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਪਿਛਲੇ ਪੌਣੇ ਕੁ ਦੋ ਸਾਲਾਂ 'ਚ ਹਰ ਨਿੱਤ ਦਿਨ ਸੀਐਮ ਸਾਹਿਬ ਵੱਲੋਂ ਨਵੇਂ ਆਦੇਸ਼, ਨਵੇਂ ਕਾਰੋਬਾਰ ਸ਼ੁਰੂ ਕੀਤੇ ਜਾਂਦੇ ਨੇ। ਉਹਦੇ ਉਸ ਕੜੀ ਦੇ ਤਹਿਤ ਹੀ ਜਿਵੇਂ ਜੀਰੋ ਬਿਜਲੀ ਦੇ ਬਿੱਲ ਆਉਣੇ, ਨੌਕਰੀਆਂ ਮਿਲਣੀਆਂ, ਕਿੰਨੇ ਨਵੇਂ ਕਾਰੋਬਾਰ, ਮੁਹੱਲਾ ਕਲੀਨਿਕ ਖੁੱਲ੍ਹ ਜਾਣੇ, ਇਹ ਬਹੁਤ ਵੱਡੀ ਦੇਣ ਹੈ ਪੰਜਾਬ ਦੀ ਜਿਹੜੀ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ।
ਕੀ ਲੱਗਦਾ ਕਰਪਸ਼ਨ ਇੱਕ ਵੱਡਾ ਰੇੜਕਾ ਸੀਗਾ ਇਹਦੇ ਵਿੱਚ ਅੜਿਆ ਹੋਇਆ, ਜਿਹਦੇ ਕਰਕੇ ਸਾਰਾ ਕੰਮ ਰੁਕ ਜਾਂਦਾ?
ਛੋਟੇ ਵੀਰ, ਪੁਰਾਣੇ ਟੂਲ ਜਿਹੜੇ ਨੇ ਉਹਨਾਂ ਨੂੰ ਟੂਲ ਕਰਨ ਦੀ ਲੋੜ ਸੀਗੀ, ਉਹ ਟੂਲ ਹੋ ਗਏ ਨੇ। ਹੁਣ ਬਹੁਤ ਹੀ ਜ਼ਿਆਦਾ ਦੇਰ ਨਹੀਂ ਲੱਗਣੀ, ਬੜੀ ਛੇਤੀ ਥੈਲੇ ਚੋਂ ਬਿੱਲੀ ਬਾਹਰ ਆਏਗੀ। ਔਰ ਕਰੱਪਟ ਲੋਕ, ਭਾਵੇਂ ਲੋਕ ਕਰੱਪਟ ਹੋਣ ਭਾਵੇਂ ਅਧਿਕਾਰੀ ਕਰੱਪਟ ਹੋਣ, ਉਹ ਬਖਸ਼ੇ ਨਹੀਂ ਜਾਣਗੇ। ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਵੀ ਮੇਰੇ ਹਲਕੇ ਦੇ ਅੰਦਰ ਪਿਛਲਾ ਪਿਆ ਹੋਇਆ ਗੰਦ ਇਹ ਸਾਰੇ officer ਸਾਹਿਬਾਨ ਨੂੰ, ਜਿਵੇਂ ਕਿ ਜਾਲੀ ਐਨਓਸੀਜ਼ ਦਾ ਇੱਕ ਮੁੱਦਾ ਲੈ ਕੇ ਡੇਰਾਬੱਸੀ ਸ਼ੁਰੂ ਹੋਇਆ, ਇਹਨਾਂ ਕਾਬਲ ਅਫਸਰਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਉਹਨੂੰ ਨਜਿੱਠਿਆ ਨਹੀਂ, ਲੇਕਿਨ ਸੱਤਰ ਪਰਸੈਂਟ ਰਿਕਵਰੀ ਕਰਕੇ ਉਹ ਬੰਦਿਆਂ ਨੂੰ ਦੋਸ਼ੀ ਜਿਹੜੇ ਪਾਏ ਗਏ ਆ, ਅੱਜ ਉਹ ਸਲਾਖਾਂ ਦੇ ਪਿੱਛੇ।
ਜੀ, ਦੁਬਾਰਾ ਵੀ ਇਹ camp ਜਿਹੜੇ ਆਯੋਜਨ ਕੀਤੇ ਜਾਊਗੇ ਜਾਂ ਫਿਰ ਇਸ ਵਾਰੀ ਆ, ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ? ਕਿਉਂਕਿ
ਅੱਜ ਜਿਹੜਾ camp ਲੱਗਿਆ ਜੇ ਜ਼ੀਰੋ ਤੇ ਕਰਕੇ ਚਲੇ ਗਏ ਤਾਂ ਆਉਣ ਵਾਲੇ ਬਹੁਤ ਸਮੇਂ 'ਚ ਇਹਦੀ ਲੋੜ ਨਹੀਂ ਪਏਗੀ, ਲੇਕਿਨ ਸਮੇਂ-ਸਮੇਂ ਸਿਰ ਮਾਨ ਸਾਹਿਬ ਦੇ ਜੋ ਆਦੇਸ਼ ਹੋਣਗੇ ਅਸੀਂ ਉਹਨੂੰ ਫੋਲੋ ਕਰਾਂਗੇ।
ਜੀ ਸਰ, ਕਿੰਨੇ ਕੁ ਲੋਕਾਂ ਦੇ ਜਿਹੜੇ ਇੰਤਕਾਲ ਜਿਹੜੇ ਉਹ ਬਾਕੀ ਨੇ?
ਅੱਜ ਅਸੀਂ ਤਸ- ਡੇਰਾਬੱਸੀ ਤਹਿਸੀਲ 'ਚ ਡੇਢ ਸੌ ਇੰਤਕਾਲ ਕਰਤਾ ਜੀ, ਚਾਰ ਸੌ ਇੰਤਕਾਲ ਸਾਡਾ ਹੈਗਾ ਜੀਰਕਪੁਰ ਦਾ, ਟੋਟਲ ਸਾਢੇ ਪੰਜ ਸੌ ਇੰਤਕਾਲ ਹੋ ਜਾਊਗਾ ਜੀ ਅੱਜ। ਹਾਂਜੀ,
ਤੇ ਅੱਗੇ ਵੀ ਪੈਂਡਿੰਗ ਰਹਿ ਜਾਂਦੇ ਸੀ, ਤੁਸੀਂ ਦੇਖਦੇ ਸੀ ਕਿ ਮਤਲਬ ਕਾਰਨ ਕੀ ਹੁੰਦਾ ਸੀਗਾ?
ਨਹੀਂ ਨਹੀਂ, ਹੁਣ ਸਾਰੇ ਇੰਤਕਾਲ ਜੋ ਹੈ ਅਸੀਂ ਪਹਿਲ ਦੇ ਆਧਾਰ ਤੇ ਜੀ camp ਲਾ ਕੇ, ਤਾਂ ਹੀ ਛੁੱਟੀ ਵਾਲੇ ਦਿਨ camp ਲਾਉਣ ਦਾ ਮਕਸਦ ਇਹੀ ਹੈ ਵੀ ਅੱਜ ਹੋਰ ਕੋਈ ਕੰਮ ਨਹੀਂ, ਸਿਰਫ ਇੰਤਕਾਲਾਂ ਦੇ ਕੰਮ ਹੈ, ਇੰਤਕਾਲਾਂ ਤੇ ਫੋਕਸ ਆ, ਤੇ ਉਸ ਕਰਕੇ ਸਾਰਾ ਜ਼ੀਰੋ ਹੋ ਜਾਊਗਾ ਜੀ ਅੱਜ।
ਜੀ। ਸੋ ਅ, ਖਾਸ ਵਿਸ਼ੇਸ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕੁਲਜੀਤ ਰੰਧਾਵਾ ਜੀ ਸਾਡੇ ਨਾਲ ਮੌਜੂਦ ਰਹੇ ਨੇ, ਜਿਨ੍ਹਾਂ ਨੇ ਗੱਲਬਾਤ ਕੀਤੀ ਕਿ ਜਿੰਨੇ ਪੈਂਡਿੰਗ ਜਿਹੜੇ ਇੰਤਕਾਲ ਆ ਉਹਨਾਂ ਨੂੰ ਜਿਹੜਾ ਆ ਉਹ ਅ, ਪੂਰਾ ਕਰ ਦਿੱਤਾ ਜਾਊਗਾ। ਤਕਰੀਬਨ ਡੇਢ ਸੌ ਦੇ ਕਰੀਬ ਜਿਹੜੇ ਇੰਤਕਾਲ ਆ ਉਹ ਪੂਰੇ ਕੀਤੇ ਜਾਣਗੇ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਵਿਸ਼ੇਸ਼ ਜਿਹੜੇ camp ਅਜਿਹੇ ਜਿਹੜੇ ਆ ਆਯੋਜਨ ਕੀਤੇ ਜਾਣਗੇ। ਸੋ ਹੋਰ ਵੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਦੇਖਦੇ ਰਹੋ pro punjab tv.